ਸਾਧ ਸੰਗਤ ਜੀ, प्यार से ਕਹਿਣਾ ਜੀ, ਧੰਨ ਨਿਰੰਕਾਰ ਜੀ। ਤੋ ਸਾਧ ਸੰਗਤ ਜੀ, ਆਪ ਜੀ ਦੇਖ ਰਹੇ ਹੋ ਜੀ NIRANKARI SITARE channel. ਤੋ ਸਾਧ ਸੰਗਤ, ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਮੌਕੇ ਤੇ ਸੰਤਾਂ ਮਹਾਂਪੁਰਸ਼ਾਂ ਨੇ ਸਤਿਗੁਰੂ ਦਾ ਜਨਮ ਦਿਨ ਇਸ ਤਰ੍ਹਾਂ ਮਨਾਇਆ ਕਿ ਥਾਂ ਥਾਂ ਤੇ ਜਾ ਕੇ ਸੰਤਾਂ ਮਹਾਂਪੁਰਸ਼ਾਂ ਨੇ ਨਹਿਰਾਂ ਸੂਇਆਂ ਦੀ ਸੇਵਾ ਕੀਤੀ, ਜਿੱਦਾਂ ਕਿ ਸਤਿਗੁਰੂ ਮਾਤਾ ਸੁਦੀਕਸ਼ਾ ਸਵਿੰਦਰ ਹਰਦੇਵ ਜੀ ਦੇ ਵਚਨਾਂ ਨੂੰ ਸਵੀਕਾਰ ਕੀਤਾ। ਸਵੱਛ ਮਨ ਸਵੱਛ ਜਲ। ਤੋ ਸਾਧ ਸੰਗਤ, ਸਤਿਗੁਰੂ ਮਾਤਾ ਜੀ ਦੇ ਅਨਮੋਲ ਵਚਨਾਂ ਨੂੰ ਮੰਨਦੇ ਹੋਏ ਸੰਤਾਂ ਮਹਾਂਪੁਰਸ਼ਾਂ ਨੇ ਸੇਵਾ ਕਰਕੇ ਤੋ ਸਾਧ ਸੰਗਤ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦਾ ਜਨਮ ਦਿਨ ਮਨਾਇਆ। ਤੋ ਸਾਧ ਸੰਗਤ, ਦੱਸ ਦਈਏ ਕਿ ਸਤਸੰਗ ਭਵਨ ਬਾਗਾ ਬਾਰਡਰ ਅਟਾਰੀ ਦੇ ਨੇੜੇ ਪੈਂਦੇ ਪਿੰਡ ਟੱਲਗੜ੍ਹ ਦੇ ਕੋਲ ਦੀ ਲੰਘਦੀ ਹੋਈ ਨਹਿਰ ਤੇ ਜਾ ਕੇ ਸੰਤਾਂ ਮਹਾਂਪੁਰਸ਼ਾਂ ਨੇ ਸੇਵਾ ਕੀਤੀ। ਤੋ ਸਾਧ ਸੰਗਤ, ਅਨੇਕ ਪ੍ਰਕਾਰ ਦੀ ਸੇਵਾ ਦੇ ਨਾਲ ਸੰਤਾਂ ਮਹਾਂਪੁਰਸ਼ਾਂ ਨੇ ਸਤਿਗੁਰ ਦੇ ਵਚਨਾਂ ਨੂੰ ਮੰਨ ਕੇ ਤੋ ਸਾਧ ਸੰਗਤ ਸੇਵਾ ਕਰਦੇ ਹੋਏ ਸੇਵਾ ਦਲ, ਨੌਜਵਾਨ ਭਾਈ ਸਾਹਿਬ ਔਰ ਭੈਣਾਂ ਔਰ ਬੱਚਿਆਂ ਨੇ ਔਰ ਬਜ਼ੁਰਗਾਂ ਨੇ ਮਿਲ ਕੇ ਸੇਵਾ ਕੀਤੀ ਤੇ ਸਤਿਗੁਰ ਦੀਆਂ ਰਹਿਮਤਾਂ ਨੂੰ ਪ੍ਰਾਪਤ ਕੀਤਾ। ਧੰਨ ਨਿਰੰਕਾਰ ਜੀ ਮਹਾਂਪੁਰਸ਼ੋ, ਜੋ ਤੁਸੀਂ ਇਹ ਅੱਜ ਸੇਵਾ ਕਰ ਰਹੇ ਹੋ ਸੰਗਤ ਨੂੰ ਨਾਲ ਲੈ ਕੇ, ਇਹ ਕਿਉਂ ਕਰ ਰਹੇ ਹੋ, ਕਿਸ ਵਿਸ਼ੇ ਤੇ ਕਰ ਰਹੇ ਹੋ, ਇਹਦੇ ਬਾਰੇ ਕੁਝ ਦੱਸੋਗੇ ਜੀ?
ਹਾਂਜੀ, ਦਾਸ ਦਾ ਨਾਮ ਸ਼ਾਮ ਲਾਲ ਹੈ ਜੀ।
ਹਾਂਜੀ।
ਜੋ ਨਿਰੰਕਾਰੀ ਮੰਡਲ ਅਟਾਰੀ ਦੀ ਬ੍ਰਾਂਚ ਹੈ ਸਤਸੰਗ ਭਵਨ, ਉਹਦੇ ਦਾਸ ਨੂੰ ਮੁਖੀ ਦੀ ਸੇਵਾ ਮਿਲੀ ਹੈ ਜੀ। ਸੋ ਅੱਜ ਪੂਰੇ ਵਿਸ਼ਵ ਭਰ ਦੇ ਵਿੱਚ ਸਾਡੇ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੀ ਪ੍ਰੇਰਨਾ ਦੇ ਨਾਲ ਅੱਜ ਉਹਨਾਂ ਦਾ ਜਨਮ ਦਿਹਾੜਾ ਹੈ ਔਰ ਸਤਿਗੁਰੂ ਮਾਤਾ ਸੁਦੀਕਸ਼ਾ ਸੁਵਿੰਦਰ ਹਰਦੇਵ ਜੀ, ਜੋ ਅੱਜ ਵਕਤ ਦੇ ਰਹਿਬਰ ਨੇ, ਸਤਿਗੁਰੂ ਨੇ, ਉਹਨਾਂ ਦਾ ਅੱਜ ਆਦੇਸ਼ ਆਇਆ ਕਿ ਸਵੱਛ ਜਲ ਸਵੱਛ ਮਨ।
ਜੀ। ਵਾਹ ਜੀ।
ਔਰ ਸਵੱਛ ਜਲ ਦੇ ਵਾਸਤੇ ਨਹਿਰਾਂ ਦੀ ਜਿਹੜੀ ਸਾਫ਼ ਸਫਾਈ, ਇਹ ਪੂਰੇ ਵਿਸ਼ਵ ਭਰ ਦੇ ਵਿੱਚ ਗੁਰੂ ਦਾ ਆਦੇਸ਼ ਆਇਆ ਕਿ ਇਹ ਇਸ ਨਹਿਰਾਂ ਦੀ ਜਲ ਜਿਹੜੇ ਆ, ਇਹਦੀ ਗੰਦਗੀ ਨੂੰ ਦੂਰ ਕਰਨਾ ਹੈ। ਜਿੱਥੇ ਨਹਿਰਾਂ ਦੀ ਸਾਫ਼ ਸਫਾਈ ਦਾ ਇੱਕ ਗੰਦਗੀ ਨੂੰ ਦੂਰ ਕਰਨਾ, ਉੱਥੇ ਮਨਾਂ ਦੇ ਵਿੱਚ ਵੀ ਅਸੀਂ ਜਿਹੜੀ ਗੰਦਗੀ ਆ ਕੋਈ ਨਹੀਂ ਰਹਿਣ ਦੇਣੀ, ਮਨ ਵੀ ਸਾਡੇ ਸਵੱਛ ਹੋ ਜਾਣ। ਇਸ ਕਰਕੇ ਨਰ ਪੂਜਾ ਨਾਰਾਇਣ ਪੂਜਾ, ਨਰ ਸੇਵਾ ਨਾਰਾਇਣ ਸੇਵਾ। ਔਰ ਇਹ ਸਤਿਗੁਰੂ ਆਉਂਦਾ ਜੱਗ ਦੇ ਉੱਤੇ ਸਾਰੇ ਹੀ ਸੰਸਾਰ ਲਈ, ਸਤਿਗੁਰ ਆਉਂਦਾ ਦੁਨੀਆ ਉੱਤੇ ਕੇਵਲ ਪਰ ਉਪਕਾਰ ਲਈ। ਇਸੇ ਭਾਵਨਾ ਨੂੰ ਲੈ ਕੇ ਅੱਜ ਤਮਾਮ ਸਾਰਾ ਨਿਰੰਕਾਰੀ ਮਿਸ਼ਨ ਔਰ ਇਹ ਅਟਾਰੀ ਬ੍ਰਾਂਚ ਦੇ ਜਿਤਨੇ ਸ਼ਰਧਾਲੂ ਨੇ, ਸੇਵਾਦਾਰ ਨੇ, ਇਹ ਸੇਵਾ ਦਲ ਦੇ ਵਲੰਟੀਅਰ, ਸੇਵਾ ਦਲ ਦੇ ਪ੍ਰਬੰਧਕ ਵਿਵਸਥਾ, ਪ੍ਰਚਾਰਕ, ਸਾਰੀ ਸਾਧ ਸੰਗਤ ਅੱਜ ਗੁਰੂ ਘਰ ਦੇ ਆਦੇਸ਼ ਨਾਲ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਇਹ ਜੋ ਅਟਲਗੜ੍ਹ ਔਰ ਬੱਚੀ ਵੱਲ ਨੂੰ ਇਹ ਜੋ ਨਹਿਰ ਜਾ ਰਹੀ ਹੈ, ਇਹ ਨਹਿਰ ਦਾ ਬਹੁਤ ਇਤਿਹਾਸਕ ਨਾਂ ਆ, ਨਹਿਰ ਸ਼ਾਹ ਦਾ ਨਾਂ ਆ। ਔਰ ਇੱਥੇ ਜਦੋਂ ਪਹਿਲਾਂ ਕਿਤੇ ਬਹੁਤ ਐਕਸੀਡੈਂਟ ਹੁੰਦੇ ਸੀ, ਪੁਲੀ ਨਹੀਂ ਸੀ ਬਣੀ, ਤੇ ਇੱਥੋਂ ਦੇ ਬਾਬਿਆਂ ਨੇ ਇਹ ਸੇਵਾ ਲੈ ਕੇ ਨਿਰਮਾਣ ਕੀਤਾ ਔਰ ਨਾਲ ਗੁਰਦੁਆਰਾ ਸਾਹਿਬ ਇੱਥੇ ਬਣਾਇਆ। ਅੱਜ ਜਦੋਂ ਅਸੀਂ ਸੇਵਾ ਕਰ ਰਹੇ ਸਾਂ ਤਾਂ ਇਹਨਾਂ ਨੇ ਸਾਨੂੰ ਇਹ ਸੇਵਾ ਦਾ ਆਪ ਮੌਕਾ ਦਿੱਤਾ ਕਿ ਤੁਸੀਂ ਸਾਡੇ ਇੱਥੇ ਪੁਲ ਦੇ ਨਾਲ, ਨਹਿਰ ਦੇ ਨਾਲ ਇੱਕ ਪੁਲ ਜਿਹੜਾ ਹੈ, ਉਹਦਾ ਰਸਤਾ ਬੜਾ ਖਰਾਬ ਹੈ, ਉਹਦੇ 'ਤੇ ਮਿੱਟੀ ਪਾਉਣ ਦੀ ਸੇਵਾ ਹੈ ਔਰ ਨਹਿਰ ਦੀ ਸੇਵਾ ਇਹਨਾਂ ਨੇ ਆ ਕੇ ਸਾਨੂੰ ਇਹ ਕਿਹਾ ਕਿ ਕਰ ਸਕਦੇ ਹੋ। ਅਸੀਂ ਕਿਹਾ ਜ਼ਰੂਰ ਕਰਾਂਗੇ, ਸਾਡੇ ਗੁਰੂ ਦਾ ਅੱਜ ਸੰਦੇਸ਼ ਹੈ। ਤੋ ਅੱਜ ਸਤਿਗੁਰ ਦੀ ਕਿਰਪਾ ਦੇ ਨਾਲ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋਈ ਕਰੇ ਚਿਤ ਲਾਏ। ਅੱਜ ਸਾਰੀਆਂ ਸੰਗਤਾਂ ਨੇ ਪੂਰੇ ਤਨੋ ਮਨੋ ਧਨੋ ਹੋ ਕੇ ਅੱਜ ਜੋ ਸਵੱਛ ਜਲ ਸਵੱਛ ਮਨ ਦਾ ਅਭਿਆਨ ਜਿਹੜਾ ਹੈ, ਉਹ ਉਸ ਨੂੰ ਪੂਰਾ ਕੀਤਾ ਹੈ। ਤੋ ਇਹੀ ਆਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਰਿਆਂ ਨੂੰ ਖੁਸ਼ੀਆਂ ਦੇਵੇ, ਸਾਰੇ ਸੰਸਾਰ ਨੂੰ ਸਾਰੇ ਸੁੱਖ ਦੇਵੇ ਔਰ ਇਨਸਾਨੀਅਤ ਦਾ ਜਿਹੜਾ ਇਹ ਜੋ ਸਲੋਗਨ ਹੈ, ਨਾਅਰਾ ਆ, ਇਹ ਨਿਰੰਕਾਰੀ ਮਿਸ਼ਨ ਦਾ ਹੈ, ਹਮੇਸ਼ਾ ਬਣਿਆ ਰਹੇ। ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਧੰਨ
ਧੰਨ ਨਿਰੰਕਾਰ ਜੀ। ਤੋ ਆਓ ਸਾਧ ਸੰਗਤ ਜੀ, ਅੱਜ ਤੁਹਾਨੂੰ ਅਸੀਂ ਜਿੱਦਾਂ ਸੰਤਾਂ ਨੇ ਦੱਸਿਆ ਕਿ ਇਹ ਨਹਿਰ ਸ਼ਾਹ ਜਿੱਥੇ ਆਪਾਂ ਸੇਵਾ ਕਰ ਰਹੇ ਹਾਂ ਤੇ ਇੱਥੇ ਗੁਰਦੁਆਰਾ ਸਾਹਿਬ ਵੀ ਬਣਾਇਆ ਗਿਆ। ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਹਾਂ ਜੀ, ਜਿੱਥੇ ਅੱਜ ਸੇਵਾ ਚੱਲ ਰਹੀ ਆ ਜੀ।
ਤੋ ਸਾਧ ਸੰਗਤ, ਨਹਿਰ ਤੋਂ ਸੇਵਾ ਕਰਕੇ ਸੰਤਾਂ ਮਹਾਂਪੁਰਸ਼ਾਂ ਨੇ ਆ ਕੇ ਸਤਸੰਗ ਭਵਨ ਬਾਘਾ ਬਾਰਡਰ ਅਟਾਰੀ ਵਿਖੇ ਵੀ ਅਨੇਕ ਤਰ੍ਹਾਂ ਦੀ ਸੇਵਾ ਕੀਤੀ ਔਰ ਸਤਿਗੁਰੂ ਦੇ ਵਚਨਾਂ ਨੂੰ ਮੰਨਦੇ ਹੋਏ ਸਤਿਗੁਰੂ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕੀਤਾ। ਇਸ ਮੌਕੇ ਤੇ ਗੁਰਦੁਆਰਾ ਸ਼ਹੀਦਾਂ ਨਹਿਰ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਮਹਾਤਮਾ ਸ਼ਾਮ ਲਾਲ ਜੀ ਮੁਖੀ ਸਾਹਿਬ ਜੀ ਦਾ ਕੀਤਾ ਗਿਆ ਸਰੋਪਾ ਪਾ ਕੇ ਸਨਮਾਨ ਔਰ ਸਾਰੇ ਹੀ ਸੇਵਾਦਾਰ ਭੈਣ ਔਰ ਭਾਈ ਸਾਹਿਬਾਂ ਦਾ ਬਹੁਤ ਸਾਰਾ ਧੰਨਵਾਦ ਕੀਤਾ ਔਰ ਬਹੁਤ ਸਾਰਾ ਮਿਲਿਆ ਕਮੇਟੀ ਵੱਲੋਂ ਵੀ ਪਿਆਰ। ਜੀ, प्यार से कहना जी। बोलिए ਸਤਿਗੁਰੂ ਮਾਤਾ ਸੁਦੀਕਸ਼ਾ ਸਵਿੰਦਰ ਹਰਦੇਵ ਜੀ ਮਹਾਰਾਜ ਕੀ।